ਤੇ ਗੁਰੂ ਸਾਹਿਬ ਜੀ ਕਹਿੰਦੇ ਨੇ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਫਿਰ ਝਿਜਕਣਾ ਨਹੀਂ, ਸਿਰ ਤਲੀ ਤੇ ਧਰਨ ਲੱਗਿਆ ਲੱਗਿਆਂ ਸੰਗਣਾ ਨਹੀਂ। ਅੱਜ ਉਸ ਯੋਧੇ ਦਾ ਆਪ ਜੀ ਜਨਮ ਦਿਨ ਮਨਾ ਰਹੇ ਹੋ ਜਿਹਨੇ ਸੱਚਮੁੱਚ ਗੁਰਬਾਣੀ ਦੇ ਇਹਨਾਂ ਬਚਨਾਂ ਨੂੰ ਆਪਣੇ ਜੀਵਨ ਵਿੱਚ ਕਮਾ ਕੇ ਵਿਖਾਇਆ। ਮੈਂ ਤੇ ਇੱਕ ਦਿਨ ਸੋਚ ਰਿਹਾ ਸੀ, ਅਸੀਂ ਤੇ ਸਟੇਜਾਂ ਤੇ ਬੈਠ ਕੇ ਕੇਵਲ ਗੁਰਬਾਣੀ ਦੇ ਅੱਖਰੀ ਅਰਥ ਕਰ ਰਹੇ ਹਾਂ, ਅਸਲ ਵਿੱਚ ਗੁਰਬਾਣੀ ਦੀ ਵਿਆਖਿਆ ਤੇ ਗੁਰੂ ਕੇ ਉਹਨਾਂ ਮਹਾਨ ਸ਼ਹੀਦਾਂ ਨੇ ਕਰਕੇ ਵਿਖਾਈ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਇੱਕ ਅੱਖਰ ਨੂੰ ਜੀ ਕੇ ਗਏ ਨੇ ਤੇ ਸਾਨੂੰ ਸਿਖਾ ਕੇ ਗਏ ਨੇ ਕਿ ਜਿਹੜਾ ਬਾਣੀ ਦੇ ਵਿੱਚ ਗੁਰੂ ਸਾਹਿਬਾਨ ਨੇ ਇੱਕ ਇੱਕ ਅੱਖਰ ਲਿਖਿਆ, ਉਹਨੂੰ ਜ਼ਿੰਦਗੀ ਵਿੱਚ ਜੀਣਾ ਕਿਵੇਂ ਹੈ। ਅਸੀਂ ਤੇ ਅਰਥ ਕਰ ਸਕਦੇ ਹਾਂ ਇਸ ਗੱਲ ਦੇ, ਇਸ ਬਾਣੀ ਦੇ ਸ਼ਬਦ ਦੇ, ਕਿ ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੁਖ ਕਾਹੇ ਕੋ ਮਾਰੇ। ਕਬੀਰ ਸਾਹਿਬ ਦਾ ਬਚਨ ਹੈ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ। ਇਹ ਅਸੀਂ ਤੇ ਅੱਖਰੀ ਅਰਥ ਕਵਾਂਗੇ ਕਿ ਭਗਤ ਕਬੀਰ ਸਾਹਿਬ ਇਹ ਕਹਿ ਰਹੇ ਨੇ, ਆਰੇ ਨਾਲ ਚੀਰਿਆ ਜਾਣਾ ਪ੍ਰਵਾਨ ਹੈ, ਪਰਮਾਤਮਾ ਤੇਰੀ ਪਿੱਠ ਨਹੀਂ। ਭਾਈ ਮਤੀ ਦਾਸ ਨੇ ਕਰਕੇ ਵਿਖਾਇਆ। ਅਸੀਂ ਤੇ ਕਹਿ ਸਕਦੇ ਹਾਂ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਅਸੀਂ ਤੇ ਅੱਖਰੀ ਅਰਥ ਕਰ ਸਕਦੇ ਹਾਂ, ਭਾਈ ਮਣੀ ਸਿੰਘ ਨੇ ਬੰਦ ਬੰਦ ਕਟਵਾ ਕੇ ਵਿਖਾਇਆ, ਉਹਨਾਂ ਜੀ ਕੇ ਵਿਖਾਇਆ ਗੁਰਬਾਣੀ ਨੂੰ।